ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani SIKHIYE ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰਬਾਣੀ ਦੇ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਤੇ ਮੈਨੂੰ ਉਮੀਦ ਆ ਜਿਹੜੀਆਂ ਸਿੱਖ ਸੰਗਤਾਂ ਗੁਰਬਾਣੀ ਦਾ ਗਾਇਨ ਕਰਦੀਆਂ ਨੇ, ਗੁਰਬਾਣੀ ਦਾ ਪਾਠ ਕਰਦੀਆਂ ਹਨ, ਉਹਨਾਂ ਸਿੱਖ ਸੰਗਤਾਂ ਵਾਸਤੇ ਜਾਣਕਾਰੀ ਬੜੀ ਹੀ ਲਾਹੇਵੰਦ ਜਿਹੜੀ ਆ ਉਹ ਸਿੱਧ ਹੋਵੇਗੀ। ਤੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਸੰਗਤ ਜੀ, ਆਹ ਜਿਹੜੇ ਸ਼ਬਦ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਨਾ, ਇਹਨਾਂ ਸ਼ਬਦਾਂ ਨੂੰ ਤੁਸੀਂ ਧਿਆਨ ਨਾਲ ਦੇਖੋ। ਇਹਨਾਂ ਸ਼ਬਦਾਂ ਦੇ ਵਿੱਚ ਜਿਹੜਾ ਸ਼ਬਦਾਂ ਦਾ ਸਰੂਪ ਆ ਉਹ ਵੱਖੋ ਵੱਖਰਾ ਹੈ, ਪਰ ਇਹਨਾਂ ਤਿੰਨ ਸ਼ਬਦਾਂ ਵਿੱਚ ਜਿਹੜੇ ਅੱਖਰ ਨੇ ਉਹ ਇੱਕੋ ਤਰ੍ਹਾਂ ਦੇ ਆ। ਨੰਨਾ ਹਾਹਾ। ਹੁਣ ਨੰਨਾ ਹਾਹਾ, ਨੰਨੇ ਦੇ ਉੱਪਰ ਇੱਕ ਲਾਂ ਤੇ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਇਹ ਇੱਕ ਸ਼ਬਦ ਹੋ ਗਿਆ। ਨੰਨਾ ਹਾਹਾ ਇਹ ਦੋਵੇਂ ਅੱਖਰ ਮੁਕਤੇ, ਇਹ ਵੀ ਇੱਕ ਸ਼ਬਦ ਹੋ ਗਿਆ। ਫਿਰ ਨੰਨਾ ਹਾਹਾ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ। ਤੇ ਇਹਨੂੰ ਬਹੁਤ ਧਿਆਨ ਦੇ ਕੇ ਸੁਣਿਓ ਸੰਗਤ ਜੀ। ਜਿਹੜਾ ਪਹਿਲਾ ਸ਼ਬਦ ਆ, ਨੰਨੇ ਉੱਤੇ ਇੱਕ ਲਾਂ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਹੁਣ ਇਹਦਾ ਜਿਹੜਾ ਉਚਾਰਨ ਆ, ਹੁਣ ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਵੀ ਸਾਡੇ ਵਿਚਕਾਰ ਗੁਰਬਾਣੀ ਦੇ ਜਿਹੜੇ ਉਚਾਰਨ ਨੇ ਉਹ ਦੋ ਤਰ੍ਹਾਂ ਦੇ ਹੀ ਪ੍ਰਚਲਿਤ ਨੇ। ਇੱਕ ਉਚਾਰਨ ਸੰਪਰਦਾਈ ਆ, ਜਿਹੜੀਆਂ ਸੰਗਤਾਂ ਸੰਪਰਦਾਈ ਵਿਚਾਰਧਾਰਾ ਨੂੰ ਫੋਲੋ ਕਰਨ ਵਾਲੀਆਂ ਨੇ ਉਹ ਉਸ ਤਰ੍ਹਾਂ ਦਾ ਉਚਾਰਨ ਕਰਨਾ ਪਸੰਦ ਕਰਦੀਆਂ ਨੇ, ਤੇ ਜਿਹੜੀਆਂ ਸਿੱਖ ਸੰਗਤਾਂ ਅਜੋਕੇ ਵਿਦਵਾਨਾਂ ਨੂੰ ਪੜ੍ਹਦੀਆਂ ਹਨ, ਸੁਣਦੀਆਂ ਹਨ, ਗੁਰਬਾਣੀ ਦਾ ਵਿਆਕਰਣ ਜਿਹੜੇ ਜਾਣਦੇ ਆ ਤੇ ਗੁਰਬਾਣੀ ਵਿਆਕਰਣ ਅਨੁਸਾਰ ਉਹ ਇੱਕ ਉਚਾਰਨ ਕਰਦੇ ਆ। ਹੁਣ ਇੱਥੇ ਜਿਹੜਾ ਪਾਠ ਆ ਇਹ ਨੰਨੇ ਉੱਤੇ ਇੱਕ ਲਾਂ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਤੇ ਗੁਰਬਾਣੀ ਦਾ ਵਿਆਕਰਣ ਸਾਨੂੰ ਇਹ ਗੱਲ ਸਮਝਾਉਂਦਾ ਹੈ ਵੀ ਇਹ ਜਿਹੜਾ ਸ਼ਬਦ ਆ ਇਹ ਆ ਨਾਊਨ, ਯਾਨੀ ਕਿ ਨਾਉਵਾਚੀ ਸ਼ਬਦ, ਤੇ ਹਾਹੇ ਦੇ ਪੈਰ 'ਚ ਲੱਗੀ ਹੋਈ ਔਂਕੜ ਜਿਹੜੀ ਆ ਇਹ ਆ ਇੱਕ ਵਚਨ ਦੀ ਸੂਚਕ, ਅਤੇ ਨਾਲ ਨਾਲ ਇਹ ਜਿਹੜਾ ਸ਼ਬਦ ਆ ਇਹ ਪੁਲਿੰਗਵਾਚੀ ਸ਼ਬਦ ਆ। ਇਹ ਸੇਮ ਉਸੇ ਹੀ ਪੈਟਰਨ ਦਾ ਸ਼ਬਦ ਆ ਜਿੱਦਾਂ ਅਸੀਂ ਬਹੁਤਾ ਦੂਰ ਨਾ ਜਾਈਏ, ਜਿੰਨੇ ਵੀ ਗੁਰਬਾਣੀ 'ਚ ਨਾਉਨ ਵਾਲੇ ਸ਼ਬਦ ਨੇ, ਜਿੱਦਾਂ ਨਾਮ, ਨੰਨੇ ਨੂੰ ਕੰਨਾ ਮ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ, ਨਾਮ, ਇਹਨੂੰ ਅਸੀਂ ਨਾਮ ਪੜ੍ਹਿਆ ਨਾ। ਫਿਰ ਨਿਰਵੈਰ, ਅਸੀਂ ਨਿਰਵੈਰੋ ਨਹੀਂ ਪੜ੍ਹ ਰਹੇ, ਨਿਰਵੈਰ, ਰਾਰੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੋਈ ਆ। ਨਾਮ, ਨਿਰਵੈਰ, ਜਿਸ ਟਾਈਪ ਦਾ ਇਹ ਸ਼ਬਦ ਆ ਉਸੇ ਹੀ ਤਰ੍ਹਾਂ ਦੇ, ਉਸੇ ਹੀ ਕਿਸਮ ਦੇ ਕਹਿ ਲਓ ਵੀ ਆਹ ਸ਼ਬਦ ਆ ਨੰਨੇ ਉੱਤੇ ਇਕਲਾ, ਹਾਹੇ ਦੇ ਪੈਰ 'ਚ ਔਂਕੜ ਦੀ ਮਾਤਰਾ। ਤੋ ਇਹਦਾ ਜਿਹੜਾ ਉਚਾਰਨ ਹੈ, ਜਿੱਦਾਂ ਅਸਾਂ ਗੁਰਬਾਣੀ ਦੀ ਤੁਕ ਇੱਕ ਉਹਦੇ ਵਿੱਚ ਉਚਾਰਨ ਪੜ੍ਹਦੇ ਹਾਂ, ਤਿਨ ਨੇਹ ਲੱਗਾ ਰੱਬ ਸੇਤੀ ਦੇਖ ਨੇ ਵਿਚਾਰ। ਹੁਣ ਮੈਂ ਪਾਠ ਉਚਾਰਨ ਕਰ ਰਿਹਾ, ਤਿੰਨ ਨੇਹ ਲੱਗਾ, ਨੰਨੇ ਉੱਤੇ ਇਕਲਾ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਨੇਹ ਲੱਗਾ।
ਹੁਣ ਇਹ ਮੈਂ ਉਸੇ ਹੀ ਤਰ੍ਹਾਂ ਉਚਾਰਨ ਕਰ ਰਿਹਾ ਜਿਵੇਂ ਉਚਾਰਨ ਕੀਤਾ ਨਾਮ, ਜਿਵੇਂ ਉਚਾਰਨ ਕੀਤਾ ਨਿਰਵੈਰ। ਇਸੇ ਤਰ੍ਹਾਂ ਸੱਚ, ਚੱਚੇ ਦੇ ਪੈਰ ਚੌਂਕੜ ਦੀ ਮਾਤਰਾ ਸੱਚ, ਠੀਕ ਹੈ, ਇਹਨੂੰ ਅਸੀਂ ਸੱਚੋ ਨਹੀਂ ਪੜ੍ਹ ਰਹੇ, ਸੱਚ। ਇਸੇ ਤਰ੍ਹਾਂ ਇਹ ਪਾਠ ਆ ਨੇ। ਹਾਂ, ਜਿਹੜੀ ਸੰਪਰਦਾਈ ਵਿਚਾਰਧਾਰਾ ਨੂੰ ਫੋਲੋ ਕਰਨ ਵਾਲੀ ਸੰਗਤ ਆ, ਉਹਨਾਂ ਨੂੰ ਉਹ ਉਹਦਾ ਉਚਾਰਨ ਕਰਦੇ ਆ ਨੇਹੁ, ਨੇਹੁ। ਹਾਹੇ ਦੇ ਪੈਰ 'ਚ ਲੱਗੀ ਜਿਹੜੀ ਔਂਕੜ ਆ, ਉਹਦਾ ਉਚਾਰਨ ਉਹ ਕਰਦੇ ਆ ਨੇਹੁ। ਪਰ ਚਲੋ ਇਹਦਾ ਜਿਹੜਾ ਉਚਾਰਨ ਦੋਨੇ ਹੀ ਤਰ੍ਹਾਂ ਦੇ ਨਾਲ ਮੈਂ ਆਪ ਜੀ ਦੇ ਸਨਮੁਖ ਰੱਖਿਆ। ਪਰ ਇੱਥੇ ਜਿਹੜੀ ਗੱਲ ਇੱਕ ਹੋਰ ਧਿਆਨ ਦੇਣ ਯੋਗ ਆ, ਜਿਹੜੇ ਅਗਲੇ ਦੋ ਸ਼ਬਦ ਆ, ਨੰਨਾ ਹਾਹਾ, ਫਿਰ ਨੰਨਾ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ। ਹੁਣ ਇਹ ਦੋ ਸ਼ਬਦਾਂ ਦਾ ਉਚਾਰਨ ਜਿਹੜਾ ਅਸੀਂ ਨੇ ਇਸ ਢੰਗ ਨਾਲ ਨਹੀਂ ਕਰਾਂਗੇ। ਨੰਨਾ ਹਾਹਾ ਮੁਕਤਾ, ਦੋਵੇਂ ਅੱਖਰ ਮੁਕਤਾ ਨੇ ਜੀ। ਜਿੱਦਾਂ ਅਸੀਂ ਬਹੁਤਾ ਦੂਰ ਨਾ ਜਾਈਏ, ਆਖਣ ਜੋਰ ਚੁਪੈ ਨਹ ਜੋਰ। ਨੰਨਾ ਹਾਹਾ ਮੁਕਤਾ ਦਾ ਜਿਹੜਾ ਉਚਾਰਨ ਹੈ ਉਹਨੂੰ ਅਸੀਂ ਨਹੋ ਵੀ ਨਹੀਂ ਪੜ੍ਹਨਾ, ਨੇ ਵੀ ਨਹੀਂ ਪੜ੍ਹਨਾ, ਉਹਦਾ ਉਚਾਰਨ ਕੀ ਹੋਏਗਾ? ਨਹ ਜੋਰ, ਨਹ, ਨਹ ਪਾਠ ਆਏਗਾ। ਕਈ ਸੱਜਣ ਇਹਦਾ ਉਚਾਰਨ ਨਹਿ ਵੀ ਕਰਦੇ ਆ, ਚਲੋ 19-20 ਦਾ ਫਰਕ ਹੁੰਦਾ, ਪਰ ਧਿਆਨ ਵਿੱਚ ਰੱਖੀਏ ਜਿੰਨਾ ਅਸੀਂ ਗੁਰਬਾਣੀ ਦਾ ਉਚਾਰਨ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਮੱਤ ਨਾਲ ਸ਼ੁੱਧ ਕਰ ਸਕੀਏ ਉਨਾ ਹੀ ਠੀਕ ਆ। ਤੋ ਇਹਦਾ ਪਾਠ ਉਚਾਰਨ ਕਰਾਂਗੇ ਆਖਣ ਜੋਰ ਚੁਪੈ ਨਹ ਜੋਰ, ਨਹ ਪਾਠ ਉਚਾਰਨ ਹੋਏਗਾ। ਤੀਸਰਾ ਜਿਹੜਾ ਉਚਾਰਨ ਹੈ ਉਹ ਹੈ ਨੰਨਾ ਹਾਹੇ ਦੇ ਪੈਰ 'ਚ ਔਂਕੜ ਦੀ ਮਾਤਰਾ। ਇੱਥੇ ਖਿਆਲ ਰੱਖੋ, ਇੱਥੇ ਔਂਕੜ ਦੀ ਜਿਹੜੀ ਮਾਤਰਾ ਇੱਥੇ ਉਚਾਰਨ ਹੋਏਗੀ। ਜਿੱਦਾਂ ਅਸੀਂ ਪਾਠ ਉਚਾਰਨ ਕਰਦੇ ਹਾਂ, ਬਰਸ ਏਕ ਹੋਂ ਫਿਰਿਓ ਕਿਨੇ ਨਹੁ ਪਰਚੋ ਲਾਇਓ, ਕਿਨੇ ਨਹੁ, ਉੱਥੇ ਪਾਠ ਆਏਗਾ ਨਹੁ ਪਰਚੋ ਲਾਇਓ। ਕਿਉਂਕਿ ਖਿਆਲ 'ਚ ਰੱਖੋ ਸਾਧ ਸੰਗਤ ਜੀ, ਨੰਨਾ ਹਾਹਾ ਜਿਹੜਾ ਨਹ ਪਾਠ ਆ, ਜਾਂ ਇਹਦਾ ਉਚਾਰਨ ਨਹਿ ਕਰਦੇ ਆ, ਨਹਿ ਪਾਠ ਆ, ਜਾਂ ਨਹੁ ਪਾਠ ਆ, ਇਹ ਦੋਨਾਂ ਸ਼ਬਦਾਂ ਦਾ ਜਿਹੜਾ ਮੀਨਿੰਗ ਆ, ਜਿਹੜਾ ਅਰਥ ਆ, ਉਹ ਬਣੇਗਾ ਨਹੀਂ, ਯਾਨੀ ਕਿ ਨੈਗੇਟਿਵ ਸੈਂਸ ਦੇ ਵਿੱਚ ਨਹੀਂ। ਪਰ ਜਦੋਂ ਅਸੀਂ ਪਾਠ ਉਚਾਰਨ ਕਰ ਰਹੇ ਹਾਂ ਨੇ, ਉਹ ਪਾਠ ਦਾ ਉਚਾਰਨ ਵੀ ਵੱਖਰਾ ਹੈ ਤੇ ਉਹਦਾ ਮੀਨਿੰਗ ਵੀ ਵੱਖਰਾ ਹੈ। ਨੇ ਦਾ ਅਰਥ ਆ ਪਿਆਰ, ਇਹ ਨਾਉਨ ਸ਼ਬਦ ਆ, ਨਾਉਵਾਚੀ ਸ਼ਬਦ ਆ, ਪਰ ਨਹ ਅਤੇ ਨਹੁ ਇਹਦਾ ਜਿਹੜਾ ਉਚਾਰਨ ਆ ਉਹ ਵੀ ਵੱਖਰਾ ਹੈ ਤੇ ਇਹਦਾ ਅਰਥ ਵੀ ਵੱਖਰਾ ਹੈ। ਕਿਨੈ ਨਹੁ ਪਰਚੋ ਲਾਇਓ, ਠੀਕ ਆ। ਤੇ ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ 'ਚ ਦਿੱਤੀ ਜਾਣਕਾਰੀ ਜਿਹੜੀ ਉਹ ਤੁਹਾਨੂੰ ਜ਼ਰੂਰ ਸਮਝ ਵਿੱਚ ਆਈ ਹੋਵੇਗੀ। ਵੱਧ ਤੋਂ ਵੱਧ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮ ਵੇਖਣ ਵਾਸਤੇ AAO GURBANI SIKHIYE ਇਸ ਪੇਜ ਨੂੰ ਸੰਗਤ ਜੀ ਜ਼ਰੂਰ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।